ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਆਪਣੇ YouTube channel ਤੇ ਸਵਾਗਤ ਹੈ। ਅੱਜ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪੇਂਟਿੰਗ ਵਾਲੇ ਸੂਟ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੇਂਟ ਵਾਲੇ ਸੂਟ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਨੇ। ਕਾਟਨ ਸੂਟਸ ਤੇ ਪੇਂਟ ਬਹੁਤ ਹੀ ਚੱਲ ਰਿਹਾ ਹੈ ਤੇ ਵਿਦ ਦੁਪੱਟਾ ਆਪਾਂ ਤੁਹਾਡੇ ਲਈ ਇਹ ਕਲੈਕਸ਼ਨ ਲੈ ਕੇ ਆਏ ਹਾਂ। ਸਾਰੇ ਕਲਰ ਤੁਹਾਨੂੰ ਮਿਲਣਗੇ ਬਹੁਤ ਹੀ ਘੱਟ ਪ੍ਰਾਈਸ ਵਿੱਚ। ਜੇਕਰ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਲੈਣਾ ਚਾਹੁੰਦੇ ਹੋ ਤਾਂ ਸਾਨੂੰ DM ਕਰ ਸਕਦੇ ਹੋਗੇ, ਨੰਬਰ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਜਾਵੇਗਾ। ਸਾਰੇ ਬੜੇ ਪਿਆਰੇ ਕਲਰ ਨੇ, ਤੁਹਾਨੂੰ ਬਹੁਤ ਪਸੰਦ ਆਉਣਗੇ। ਵਾਈਟ, ਬੇਬੀ ਪਿੰਕਸ, ਬਹੁਤ ਸਾਰੇ ਕੰਬੀਨੇਸ਼ਨਸ ਤੁਹਾਡੇ ਲਈ ਅਵੇਲੇਬਲ ਨੇ। ਜਿਹੜੇ ਵੀ ਤੁਹਾਨੂੰ ਸੂਟ ਚਾਹੀਦਾ, ਉਹਦਾ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ WhatsApp ਤੇ। ਸਾਰੇ ਕੰਬੀਨੇਸ਼ਨ ਬੜੇ ਪਿਆਰੇ ਨੇ। ਇਹ ਤੁਸੀਂ ਸਾਡੇ ਕੋਲੋਂ ਸਟੱਫ ਲੈ ਕੇ, ਮਤਲਬ ਸਾਡੇ ਕੋਲੋਂ ਹੀ ਕਰਵਾ ਸਕਦੇ ਹੋ ਸੇਮ ਡਿਜ਼ਾਈਨ ਵੀ। ਇਹ ਜਿਹੜੇ ਤੁਹਾਨੂੰ ਵੀਡੀਓ ਵਿੱਚ ਸ਼ੋ ਹੋ ਰਹੇ ਨੇ, ਸਾਰੇ ਸਾਡੇ ਰੈਡੀ ਕੀਤੇ ਹੋਏ ਸੂਟ ਨੇ ਵਿਦ ਦੁਪੱਟਾ। ਵਿਦਆਊਟ ਦੁਪੱਟਾ ਵੀ ਤੁਸੀਂ ਇਹ ਕਰਵਾ ਸਕਦੇ ਹੋਗੇ। ਸਾਰੇ ਪ੍ਰਾਈਸ ਬਹੁਤ ਹੀ ਜਾਇਜ਼ ਨੇ। ਅਗਰ ਤੁਸੀਂ ਆਪਣੇ ਕੋਲੋਂ ਡਿਜ਼ਾਈਨ ਦੇਣਾ ਚਾਹੁੰਦੇ ਹੋ ਪੇਂਟਿੰਗ ਲਈ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਸੈਂਡ ਕਰਕੇ। ਬਟ ਜੇ ਇਹ ਡਿਜ਼ਾਈਨ, ਇਹ ਵੀ ਸਾਰੇ ਨਿਊ ਡਿਜ਼ਾਈਨ ਨੇਗੇ, ਨਿਊ ਕਲੈਕਸ਼ਨ ਹੈ ਬਿਲਕੁਲ।